ਧੰਨਵਾਦ ਕਰਦਾ ਬਾਬਾ ਦੀਪ ਸਿੰਘ ਜੀ ਫੁੱਟਬਾਲ ਜਿਹੜੀ ਸੁਸਾਇਟੀ ਆ, ਉਹਨਾਂ ਦੇ ਪ੍ਰਧਾਨ ਜਾਂ ਉਹਦੇ ਮੇਰਾ ਵੱਡਾ ਛੋਟਾ ਭਾਈ ਗੁਰਵਿੰਦਰ ਸਿੰਘ ਸੰਘਰ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਇੱਥੇ ਮੈਂ ਆ ਕੇ ਸਾਰਾ ਜਿਹੜਾ ਫੁੱਟਬਾਲ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਉਹਦੇ ਵਾਸਤੇ ਆਏ ਹਾਂ। ਮੈਂ ਇਹਨਾਂ ਨੂੰ ਇੱਕ ਗੱਲ ਦੀ ਵਧਾਈ ਵੀ ਦਿੰਦਾ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਫੁੱਟਬਾਲ ਦੀ ਇਹ ਜਿਹੜਾ ਇਲਾਕਾ ਵਾ ਇੱਕ ਫੁੱਟਬਾਲ ਦੀ ਨਰਸਰੀ ਮੰਨਿਆ ਜਾਂਦਾ ਵਾ ਅਤੇ ਇਹਨਾਂ ਨੇ ਉਸ ਨਰਸਰੀ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਵਾ। ਚੋਟੀ ਦੇ ਖਿਡਾਰੀ ਜਿਹੜੇ ਨੇ ਪੈਦਾ ਕਰ ਰਹੇ ਨੇ। ਬਾਬਾ ਦਰਸ਼ਨ ਸਿੰਘ ਜੀ ਮੇਰਾ ਖਿਆਲ ਇੱਥੋਂ ਦੇ ਜਿਹੜੇ ਕਰਤਾ ਧਰਤਾ ਨੇ, ਜਿਨ੍ਹਾਂ ਨੇ ਪਹਿਲਾਂ ਸਾਰਾ ਇੱਥੋਂ ਦੀ ਫੁੱਟਬਾਲ ਦੀ ਜਿਹੜੀ ਅਕੈਡਮੀ ਸ਼ੁਰੂ ਕਰਾਈ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਸਾਰੀ ਇਸ ਖੇਡ ਨੂੰ ਸਾਂਭ ਕੇ ਰੱਖਿਆ ਅਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਜਿਹੜੀ ਆ ਸਾਰੀ ਇਹਨਾਂ ਦੀ ਟੀਮ ਜਿਸ ਤਰੀਕੇ ਨਾਲ ਕੰਮ ਕਰ ਰਹੇ, ਪਰਮਾਤਮਾ ਇਹਨਾਂ ਨੂੰ ਮਿਹਰ ਭਰਿਆ ਹੱਥ ਰੱਖੇ ਅਤੇ ਹੋਰ ਵਧੀਆ ਤਰੀਕੇ ਦੇ ਨਾਲ ਇਹ ਸਾਰੀ ਗੇਮ ਨੂੰ ਅੱਗੇ ਲੈ ਕੇ ਜਾਣ। ਮੇਰਾ ਛੋਟਾ ਵੀਰ ਕਮਲ ਜੋਤੀ ਵੀ ਆਇਆ ਵਾ ਇੱਥੇ, ਕਿਉਂਕਿ ਭਾਵੇਂ ਮੈਂ ਅੱਜ ਇਸ ਇਲਾਕੇ 'ਚ ਪਹਿਲੀ ਵਾਰੀ ਆਇਆ, ਪਰ ਮੇਰਾ ਮਨ ਬੜਾ ਖੁਸ਼ ਹੋਇਆ ਜਿਸ ਤਰ੍ਹਾਂ ਇਹਨਾਂ ਨੇ ਸਾਰੀ ਗਰਾਊਂਡ ਸਾਰਿਆਂ ਨੇ ਮਿਲ ਕੇ ਵਧੀਆ ਤਰੀਕੇ ਨਾਲ ਉਹਦੀ ਗਰਾਊਂਡ ਜਿਹੜੀ ਉਹ ਸਾਂਭੀ ਆ। ਅਤੇ ਬਾਕੀ ਪਰਮਾਤਮਾ ਕਰੇ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਸਾਰੀ ਇਹਨਾਂ ਦੀ ਟੀਮ ਜਿਹੜੀ ਆ।
ਸਭ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਖੇਡਾਂ ਵੱਲ ਪਾਉਣ ਤੋਂ?
ਮੈਂ ਤਾਂ ਇੱਕੋ ਹੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜਿਹੜੇ ਆ ਸਾਰੇ ਮੁੰਡੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਤਿਆਗਣ ਅਤੇ ਖੇਡ ਵਾਲੇ ਪਾਸੇ ਆਉਣ, ਕਿਉਂਕਿ ਖੇਡਣ ਦੇ ਵਿੱਚ ਜਿਹੜਾ ਵਾ ਹੱਸਣ ਖੇਡਣ ਮਨ ਕਾ ਚਾਓ, ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਵਾ। ਅਤੇ ਅਗਰ ਆਪਾਂ ਖੇਡ ਦੇ ਵਿੱਚੋਂ ਜਾਵਾਂਗੇ ਤਾਂ ਅੱਜ ਕੱਲ੍ਹ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਮੌਕੇ ਮਿਲ ਰਹੇ ਨੇ, ਚਾਹੇ ਉਹ ਆਪਣੀਆਂ ਨੌਕਰੀਆਂ ਨੇ, ਉਹਦੇ ਵਿੱਚ ਵੀ ਜਿਹੜਾ ਵਾ ਸਪੋਰਟਸ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਉਹਦੇ ਵਿੱਚ ਕੋਟੇ ਮਿਲ ਰਹੇ ਨੇ ਸਾਰਾ ਕੁਝ। ਅਤੇ ਮੈਂ ਇਹਨਾਂ ਨੂੰ ਕਹੂੰਗਾ ਕਿ ਚੰਗੀ ਟੀਮ ਦੇ ਨਾਲ ਖੇਡਣ ਅਤੇ ਤਾਂ ਕਿ ਜਿਹੜਾ ਵਾ ਇਹਨਾਂ ਦਾ ਜਿਹੜਾ ਵਧੀਆ ਜ਼ਿੰਦਗੀ ਜਿਹੜੀ ਬਸਰ ਹੋ ਸਕੇ।
ਭਾਜੀ, ਆਪਣਾ ਨਾਮ ਬੋਲਿਓ।
ਬਲਜੀਤ ਸਿੰਘ ਨਾਮ ਹੈ ਜੀ ਮੇਰਾ।
ਸਰ, ਇੱਥੇ ਤੁਸੀਂ ਆਏ ਅੱਜ, ਕਿਸ ਖੇਡ ਵਾਸਤੇ ਆਏ?
ਅਸੀਂ ਫੁੱਟਬਾਲ ਦੇ ਪ੍ਰੇਮੀ ਹਾਂ, ਫੁੱਟਬਾਲ ਖੇਡਣ ਆਏ ਹਾਂ। ਦੂਸਰਾ ਟੂਰਨਾਮੈਂਟ ਇਹਨਾਂ ਦਾ, ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ ਨੇ।
ਕਿਹੜੇ ਪਿੰਡ ਦੀ ਟੀਮ ਹੈ?
ਇਹ ਸਾਡੇ ਨਾਲ ਲੱਡਾ ਮੁੰਡਾ ਖੇਡ ਰਿਹਾ ਹੈ ਤੇ ਡਾਲੇ ਚੱਕ ਵਾਲੇ ਡਾਲੇ ਦੱਲੇ ਚੱਕ ਦੇ ਕਰਾਉਂਦੇ ਆ ਮੈਚ।
ਲੱਦਾ ਮੁੰਡਾ।
ਦੱਲਾ ਦੱਲਾ।
ਦੱਲਾ।
ਪਿੰਡ ਡੱਲਾ।
ਸਰ, ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਤੁਸੀਂ ਗੇਮਾਂ ਦੇ ਵਿੱਚ ਹੋਏ ਦੇ ਹੋ?
ਨੌਜਵਾਨਾਂ ਨੂੰ ਇਹ ਆ ਵੀ ਨਸ਼ਿਆਂ ਨੂੰ ਛੱਡ ਕੇ ਗਰਾਊਂਡਾਂ ਜਾਓ, ਵੱਧ ਤੋਂ ਵੱਧ ਮਿਹਨਤ ਕਰੋ। ਮਿਹਨਤ ਦਾ ਹੀ ਪ੍ਰਤੀਕ ਹੈ, ਜਿੰਨਾ ਮਿਹਨਤ ਕਰ ਲਓਗੇ ਉਨਾ ਹੀ ਫਲ ਮਿਲੇਗਾ।
ਤੁਹਾਨੂੰ ਲੱਗਦਾ ਪਿੰਡਾਂ 'ਚ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਹਾਂ, ਡੇਲੀ ਹੋਣੇ ਚਾਹੀਦੇ ਆ। ਹਰ ਪਿੰਡ ਨੂੰ ਚਾਹੀਦਾ ਵੀ ਟੂਰਨਾਮੈਂਟ ਕਰਾਉਣਾ। ਜਿੰਨੀ ਵੀ ਯੰਗ ਰਿਲੇਸ਼ਨ ਹੈ, ਸਭ ਤੋਂ ਵਧੀਆ ਅਗਾਂਹ ਆਉਣਗੇ, ਫੁੱਟਬਾਲ ਖੇਡਣਗੇ ਤਾਂ ਵਧੀਆ ਗੇਮ ਹੈ ਫੁੱਟਬਾਲ।
ਭਾਜੀ, ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਐਮੀ ਅਠਵਾਲ।
ਸਰ, ਆਹ ਕਿੱਥੋਂ ਦੀ ਟੀਮ ਆ ਤੇ ਕਿੱਥੇ ਹੈ?
ਇਹ ਸਾਡੀ ਲੱਦਾ ਮੁੰਡੇ ਦੀ ਟੀਮ ਆ, ਜੋ ਕਿ ਮਤਲਬ ਅਸੀਂ ਖੁਦ ਤਿਆਰ ਕੀਤੀ ਹੋਈ ਆ। ਮਤਲਬ ਇੰਨਾ ਪਹਿਲਾਂ ਟਾਈਮ ਨਹੀਂ ਸੀ ਲੱਗਾ ਸਾਨੂੰ, ਇਹ ਨਵੀਂ ਪਨੀਰੀ ਅਸੀਂ ਤਿਆਰ ਕਰ ਰਹੇ ਹਾਂ ਹੁਣ। ਤੇ ਜੋ ਸਹਿਯੋਗ ਹੈ ਇਹਦੇ ਵਿੱਚ ਭਾਜੀ ਕਿੰਟੂ ਸਾਡੇ ਭਾਜੀ ਜੋ USA ਤੋਂ ਆ, ਉਹਨਾਂ ਦਾ ਬਹੁਤ ਸਹਿਯੋਗ ਆ। ਤੇ ਖੁਦ ਪਿੰਡ ਦੇ ਮੋਹਤਬਰ ਜੋ ਬੰਦੇ ਆ ਥੋੜ੍ਹੇ ਨਾਲ ਚੱਲਣ ਡੇ ਆ ਭਾਈ ਦੇ ਸਹਿਯੋਗ ਨਾਲ। ਜੋ ਅਸੀਂ ਪਿੰਡ ਦੇ ਵਿੱਚ ਮਤਲਬ ਨਵਾਂ ਉਪਰਾਲਾ ਕੀਤਾ, ਡੇ ਨਾਈਟ ਲਾਈਟਾਂ ਵੀ ਲਵਾਈਆਂ ਹੋਈਆਂ ਵਾ ਤੇ ਮਤਲਬ ਗਰਾਊਂਡ ਪੂਰੀ ਤਿਆਰ ਕੀਤੀ ਹੋਈ ਹੈ।
ਸਰ, ਕਿੰਨੀ ਕੁ ਮਿਹਨਤ ਲੱਗਦੀ ਨੌਜਵਾਨਾਂ ਨੂੰ ਸਿਖਾਉਣ 'ਚ?
ਹਾਂਜੀ।
ਕਿੰਨੀ ਕੁ ਫਿਰ ਮਿਹਨਤ ਲੱਗਦੀ ਇਹਨਾਂ ਨੂੰ?
ਮਿਹਨਤ ਸ਼ਾਮ ਤੋਂ 3 ਵਜੇ ਤੋਂ ਗਰਾਊਂਡ ਦੇ ਵਿੱਚ ਆ ਜਾਂਦੇ ਆ ਤੇ ਸ਼ਾਮਾਂ ਨੂੰ 8 ਵਜੇ ਗਰਾਊਂਡ ਤੋਂ ਬਾਅਦ ਜਾਂਦੇ ਆ, ਆਪਣਾ ਵਰਕ ਵੁਰਕ ਸਾਰਾ ਕੁਝ ਕਰਕੇ।
ਅੱਜ ਕਿਉਂਕਿ ਟਾਈਮ ਹੋ ਗਿਆ ਹੈ।
ਕੁਝ ਸਾਡੇ ਖਿਡਾਰੀ ਮਤਲਬ ਕੁਝ ਕੰਮਾਂ ਦੇ ਕਰਕੇ ਤੇ ਕੁਝ ਪ੍ਰੋਬਲਮਾਂ ਦੇ ਕਰਕੇ ਮਤਲਬ ਜਿਹੜੇ ਨਹੀਂ ਆ ਸਕੇ, ਮਤਲਬ ਸਾਡੀ ਪੂਰੀ ਟੀਮ ਨਹੀਂ ਆ ਸਕੀ।
ਅੱਜ ਕਿਹੜੀ ਜਗ੍ਹਾ ਤੇ ਖੇਡਣ ਆਏ ਹੋ?
ਅੱਜ ਅਸੀਂ ਦਿਆਲਗੜ੍ਹ ਡੱਲਾ ਖੇਡਣ ਆਏ ਹਾਂ, ਦਿਆਲਗੜ੍ਹ ਨਾਲ ਟੀਮ ਨਾਲ ਮੈਚ ਸਾਡਾ।
ਕਿਹੜੀ ਟੀਮ ਨਾਲ ਆਪਣਾ ਮੈਚ?
Thank you ਭਾਈ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸੋਨੂ ਜੀਡੀ ਬੋਲਦੇ ਜੀ।
ਕਿਹੜੀ ਸੰਸਥਾ ਵੱਲੋਂ ਕੀ ਜਿਹੜਾ ਮੇਲਾ ਕਰਾ ਰਿਹਾ, ਕਿੰਨਾ ਵੱਲੋਂ ਕਰਵਾ ਰਿਹਾ?
ਇਹ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਪਹਿਲਾ ਟੂਰਨਾਮੈਂਟ ਕਰਾਇਆ ਜਾ ਰਿਹਾ। ਸਾਡਾ ਪਿੰਡ ਦਾ ਪਹਿਲਾ ਟੂਰਨਾਮੈਂਟ ਆ ਜੀ ਇਹ, ਫੁੱਟਬਾਲ ਦਾ ਟੂਰਨਾਮੈਂਟ ਪਹਿਲਾ ਟੂਰਨਾਮੈਂਟ ਜੀ।
ਕਿੰਨੀਆਂ ਟੀਮਾਂ ਇਹਦੇ ਵਿੱਚ ਭਾਗ?
ਇਹਦੇ ਵਿੱਚ ਆਪਾਂ ਅਲੱਗ-ਅਲੱਗ ਪਿੰਡਾਂ ਦੀਆਂ 20 ਟੀਮਾਂ ਸੱਦੀਆਂ ਗਈਆਂ ਜੀ।
ਇਨਾਮ ਰਾਸ਼ੀ ਕੀ ਸਰ?
ਇਨਾਮ ਰਾਸ਼ੀ 15,000 ਰੁਪਇਆ ਪਹਿਲਾ ਇਨਾਮ ਜੇ ਤੇ 9100 ਰੁਪਇਆ ਦੂਜਾ ਇਨਾਮ ਜੇ।
ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ?
ਇਹ ਸਾਡੇ ਸਪਾਂਸਰ ਹੈਗੇ ਨੇ ਗੁਰਵਿੰਦਰ ਸਿੰਘ ਜੀ ਸੰਗਰ ਪਰਜਾਪਤ ਪਰਿਵਾਰ ਵੱਲੋਂ, ਤੇ ਬਾਕੀ ਸਾਡੇ ਪਿੰਡ ਦੇ ਜਿੰਨੇ ਵੀ ਪੰਚ ਸਰਪੰਚ ਜਾਂ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ ਖੇਡਾਂ ਵੱਲ ਨਹੀਂ ਲੱਗਦੇ?
ਅਸੀਂ ਨੌਜਵਾਨਾਂ ਨੂੰ ਇਹੋ ਹੀ ਥੋੜ੍ਹੀ ਜਿਹੀ ਸੇਧ ਦੇਣਾ ਚਾਹੁੰਦੇ ਹਾਂ ਵੀ ਨੌਜਵਾਨ ਆਉਣ, ਗਰਾਊਂਡ ਬਹੁਤ ਵਧੀਆ ਬਣੀ ਆ। ਗਰਾਊਂਡ ਦਾ ਆਣ ਕੇ ਜੋ ਵੀ ਉਹਦੇ ਵਿੱਚ ਗਰਾਊਂਡ ਦੀਆਂ ਵਿੱਚ ਜੋ ਵੀ ਗਤੀਵਿਧੀਆਂ ਵਾ, ਉਹਨਾਂ ਦਾ ਲਾਭ ਲੈਣ ਆਣ ਕੇ।